ਬੇਟਾ ਪਤਾ ਕਰਨ ਆਇਆ ਤਾ ਜੀ ਵੀ ਪੈਸੇ ਤੁਸੀਂ ਕਾਹਤੇ ਕੱਟਦੇ, ਕਾਹਤੇ ਨਹੀਂ ਜੀ।
ਹਾਂ। ਹਾਂ।
ਮੁੰਡਿਆਂ ਨੂੰ ਜਾਣ ਨਹੀਂ ਦਿਆ ਅੰਦਰ ਜੀ।
ਹਾਂ।
ਫਿਰ ਉਹ ਸਿਕਿਉਰਿਟੀ ਗਾਰਡ ਨੇ ਬਾਹਰ ਕੱਢ ਕੇ ਜੀ ਗੋਲੀ ਚਲਾ ਦਿੱਤੀ ਛੋਟੀ। ਫਿਰ ਮੈਨੂੰ ਮੇਰਾ ਬੇਟਾ ਦੱਸਣ ਗਿਆ ਜੀ, ਕਹਿੰਦਾ ਮੰਮੀ ਜਲਦੀ ਆ ਜਾ ਵੀ ਗੋਲੀ ਚੱਲ।
ਨਹੀਂ, ਤੁਹਾ- ਤੁਹਾਨੂੰ ਕਿਵੇਂ ਪਤਾ ਲੱਗਿਆ ਵੀ ਗੋਲੀ ਲ- ਹਾਂ। ਤੁਸੀਂ ਜਦੋਂ ਗੋਲੀ ਚੱਲੀ ਸੀ ਉਸ ਟਾਈਮ ਆਏ ਸੀ ਇੱਥੇ?
ਮੈਂ ਨਹੀਂ ਜੀ, ਮੈਂ ਕੁਛ ਤਾਂ ਆਪਣੀ ਨਿਗਾਹ ਕਰਕੇ ਮੈਨੂੰ ਕਹਾਂ ਨੇ ਬੀਪੀ ਦੀ ਪ੍ਰੋਬਲਮ ਇਹਨਾਂ ਦੇ ਬੇਟੇ ਦੇ
ਗੋਲੀ ਸਾਡੇ ਸਾਹਮਣੇ ਚੱਲੀ ਹੈ ਜੀ।
ਤੁਹਾਡੇ ਭਰਾ ਦੇ ਲੱਗੀ ਹੈ?
ਹਾਂ।
ਸਾਹਮਣੇ ਚੱਲੀ ਮੇਰੀ।
ਨਹੀਂ, ਇਹ ਮੁੰਡੇ ਦੇ ਚੱਲੀ ਜੀ।
ਅੱਛਾ।
ਹਾਂਜੀ, ਫਿਰ ਇਹਨਾਂ ਨੇ ਮੈਨੂੰ ਦੱਸਿਆ ਜਾ ਕੇ
ਨਹੀਂ, ਜਿਹਦੀ ਗੋਲੀ ਚੱਲੀ ਉਹ ਕੌਣ ਹੈ?
ਹਾਂ। ਬੈਂਕ ਅਕਾਊਂਟ ਤੁਹਾਡਾ ਹੈ ਵਿੱਚ?
ਜਿਹੜੇ ਮੁੰਡੇ ਦੇ।
ਤੁਹਾਡੇ ਪਿੰਡ ਦੇ ਹੀ ਹੈ?
ਹਾਂਜੀ, ਮੇਰਾ ਅਕਾਊਂਟ ਨੰਬਰ ਹੈ ਜੀ।
ਠੀਕ ਹੈ।
ਵੀ
ਤੁਹਾਡਾ ਪਤਾ ਕਰਨ ਆਇਆ ਸੀ ਮੁੰਡਾ ਉਹ?
ਕੀ ਕਰਨਾ ਸੀ, ਕੀ ਅਕਾਊਂਟ ਦਾ ਪਤਾ ਕਰਨਾ ਸੀ?
ਮੈਂ ਉਹ ਕਹਿੰਦੇ ਵੀ ਤੁਸੀਂ ਆਈ ਵਾਰੀ ਕਾਤੇ ਤੁਸੀਂ ਪੈਸੇ ਕ- ਉਹ ਕੱਟਦੇ ਆ, ਕਾਤੇ ਉਹ ਕਰ ਰਹੇ ਵੀ ਤੁਸੀਂ ਪੈਨਸ਼ਨ ਕਿਉਂ ਨਹੀਂ ਦਿੰਦੇ ਹੈਗੇ ਪੂਰੀ, ਵੀ ਤੁਸੀਂ ਆਹ ਮਤਲਬ ਦੱਸੋ।
ਅੱਛਾ। ਕਿੰਨੀ ਪੈਨਸ਼ਨ ਲੱਗੀ ਹੋਈ ਤੁਹਾਨੂੰ?
ਮੈਨੂੰ ਜੀ ਪੰਦਰਾਂ ਸੌ ਮਿਲਦੀ, ਪੰਦਰਾਂ ਸੌ ਮੇਰੇ ਬੇਟੇ ਨੂੰ, ਮੈਂ ਵਿਧਵਾ ਹਾਂ।
ਇਹਨੂੰ ਅਪਾਹਜ ਦੀ ਮਿਲਦੀ, ਤੁਹਾਨੂੰ ਵਿਧਵਾ ਪੈਨਸ਼ਨ?
ਹਾਂਜੀ।
ਠੀਕ ਹੈ।
ਮੈਨੂੰ ਇਹ ਪੜ੍ਹਦਾ ਦੀ ਗੈਰ ਮੇਰੇ ਬੇਟੇ ਨੂੰ ਮਿਲਦੀ, ਦੂਸਰੇ ਨੂੰ ਤਾਂ ਮਿਲਦੀ ਨਹੀਂ।
ਹਾਂ।
ਇਹਨਾਂ ਨੂੰ ਫਿਰ ਮੇਰੇ ਕਰਕੇ ਟੁੱਟ ਕੇ ਦੂਈ ਲੱਗੂਗੀ, ਹੈਂਡੀਕੈਪ ਵਾਲੀ ਲੱਗੂਗੀ।
ਹੈਂਡੀਕੈਪਟ ਤੇ, ਠੀਕ ਹੈ।
ਤਾਂ ਕਰਕੇ ਜੀ ਮੈਂ ਪੈਸਾ ਕਰਕੇ ਮੈਂ ਆਪਣੇ ਬੇਟੇ ਨਾਲ ਗੱਲ ਕਰੀ, ਉਹ ਕਹਿੰਦਾ ਮੰਮੀ, ਕਹਿੰਦਾ ਮੈਂ ਪਤਾ ਕਰਕੇ ਆਊਂਗਾ ਜੀ। ਮੈਂ ਕਿਹਾ ਬੇ ਪੁੱਤ ਤੂੰ ਹੁਣ ਨਾ ਜਾ ਪਤਾ ਕਰਨ, ਜਿੱਦਣ ਮੈਂ ਦੂ ਤੀਹ ਪੈਨਸ਼ਨ ਕਢਾਊਂਗੀ ਵੀ ਉੱਦਣ ਪਤਾ ਕਰੂੰਗੀ।
ਜਿੱਦਾਂ ਜੀ ਔਖਾ ਹੋਇਆ ਜੀ, ਉਦਾਂ ਇਹ ਬਾਬਾ ਜੀ ਦੇ ਨਾਲ।
ਫਿਰ ਉਹ ਮੁੰਡਾ ਦੂਆ ਜਿਹੜੇ ਗੋਲੀ ਲੱਗੀ ਹੈ ਜੀ, ਉਹ ਪਤਾ ਕਰਨ ਗਿਆ, ਕਹਿੰਦਾ ਜੀ ਮੈਨੂੰ ਪਤਾ।
ਹਾਂ। ਤੁਹਾਡਾ ਇਹ ਦੱਸੋ ਜੀ, ਹੁਣ ਤੁਹਾਡਾ ਮੁੰਡਾ ਠੀਕ ਹੈ ਜੀ?
ਹਾਂਜੀ, ਮੇਰਾ ਮੁੰਡਾ ਤਾਂ ਠੀਕ।
ਪਤਾ ਲ- ਤੁਹਾਨੂੰ ਪਤਾ ਹੈ ਵੀ ਠੀਕ ਹੈ ਨਾ?
ਹਾਂਜੀ, ਪਰ ਜਿਹੜਾ ਮੁੰਡਾ ਗੋਲੀ ਲੱਗੀ ਹੈ ਹਾਲੇ ਉਹਦਾ ਕੋਈ ਪਤਾ ਨਹੀਂ ਹੈਗਾ ਵੀ ਬਚ ਜੂਗਾ।
ਠੀਕ ਹੈ। ਹਾਂ।
ਮੈਂ ਤਾਂ ਮਹਾਰਾਜ ਨੂੰ ਕਹਿੰਦੀ ਵੀ ਮਹਾਰਾਜ, ਪਰ ਉਹ ਪੁੱਤ ਬ- ਬਚ ਜਾਏ, ਜਿਹੋ ਜਿਹਾ ਮੇਰਾ ਪੁੱਤ ਉਹ ਜਿਹਾ ਹੀ ਉਹ ਪੁੱਤ।
ਤੇ ਤੁਹਾਡੇ ਤੁਹਾਡੇ ਅਕਾਊਂਟ ਦੇ ਬਾਰੇ ਇੰਨੇ ਜਣਿਆਂ ਨੂੰ ਆਉਣ ਦੀ ਕੀ ਲੋੜ ਸੀ? ਤਿੰਨ ਜਣੇ ਆਏ ਆ ਉਹ।
ਨਹੀਂ, ਪਤਾ ਕਿਆ ਗੱਲ ਜੀ, ਮੈਂ ਤਾਂ ਹਲੇ ਆਪਣੇ ਬੇਟੇ ਨੂੰ ਇਹ ਗੱਲ ਕਰੀ ਸੀ, ਉਹ ਮੁੰਡਾ ਦੂਸਰਾ ਚੱਲਿਆ ਤਾਂ ਕਿਤੇ ਹੋਰ ਪਾਸੇ ਕੰਮ, ਮੈਨੂੰ ਨਹੀਂ ਜਾਂ ਪਤਾ ਹੀ ਵੀ ਮੁੰਡੇ ਨਾਲ ਉਹਨੇ ਫੋਨ ਕਰਿਆ, ਕਿਆ ਕਰਿਆ ਕਿਆ ਨਹੀਂ।
ਹਾਂ। ਹਾਂ।
ਕੋਈ
ਜਦ ਉਸ ਦੇ ਗੋਲੀ ਲੱਗੀ, ਮੇਰਾ ਬੇਟਾ ਮੈਨੂੰ ਘਰੋਂ ਦੱਸਣ ਗਿਆ।
ਤੁਹਾਨੂੰ ਆਪ ਨੂੰ ਤਾਂ ਪਤਾ ਹੋਣਾ ਨਾ ਵੀ ਸਾਡੇ ਅਕਾਊਂਟ ਦੇ ਵਿੱਚ ਇੰਨੇ ਪੈਸੇ ਆ, ਬੈਲੈਂਸ ਇੰਨੇ ਆ ਜਾਂ ਕਿਸ ਤਰ੍ਹਾਂ?
ਸਰ, ਪਤਾ ਕਿਆ ਗੱਲ ਹੈ ਜੀ, ਮੇਰੇ
ਪਹਿਲਾਂ ਕੌਣ ਕਢਾਉਣ ਆਉਂਦਾ? ਤੁਹਾਡਾ ਮੁੰਡਾ ਲੈ ਕੇ ਜਾਂਦਾ ਪੈਸੇ ਕਢਾ ਕੇ?
ਮੈਂ ਲੈ ਕੇ ਜਾਂਦੀ ਹਾਂ ਜੀ ਪਿਲਸਣ ਕਢਾ ਕੇ ਜੀ।
ਨਹੀਂ, ਫਿਰ ਤੁਸੀਂ ਆਪ ਕਿਉਂ ਨਹੀਂ ਪਹੁੰਚੇ ਉਸ ਟਾਈਮ, ਜੇ ਤੁਹਾਨੂੰ ਪਤਾ ਤਾਂ ਵੀ ਇਹ ਮੁੰਡਾ ਤੁਹਾਡਾ ਨਾਲ ਕਿਸੇ ਬੰਦਿਆਂ ਨੂੰ ਹੋਰ ਨੂੰ ਲੈ ਕੇ ਗਿਆ?
ਆਹ ਮੁੰਡਾ ਜੀ ਮੇਰਾ ਨਹੀਂ ਤਾਂ ਜਿਹੜਾ ਲੈ ਕੇ ਆਇਆ, ਬੁਲਾ ਕੇ ਲੈ ਕੇ ਆਇਆ ਮੁੰਡਾ, ਉਹ ਮਤਲਬ ਹੋਰ ਸੀ।
ਹਾਂ, ਅੱਛਾ, ਚਲੋ।
ਹਾਂਜੀ। ਨਹੀਂ, ਮੈਂ ਤਾਂ ਜੀ ਨਾ ਮੈਂ ਤਾਂ ਦਰਖਾਸਤ ਦੇਣੀ ਸੀ, ਮੈਂ ਬੁਲਾ ਕੇ ਜਾ ਕੇ ਦਰਖਾਸਤ ਦੇਣੀ ਸੀ। ਮੈਂ ਪਹਿਲਾਂ ਤਾਂ ਸਰਪੰਚ ਬਚਣਾ, ਫਿਰ ਤੁਹਾਡੇ ਕੋਲ ਜਾਣਾ ਤਾਂ ਮੈਂ ਦਰਖਾਸਤ ਦੇਣੀ। ਇਹ ਆਈ ਵਾਰੀ ਹਰੇਕ ਦੇ ਪੈਸੇ।
ਤੁਹਾਨੂੰ ਲੱਗਦਾ ਕੋਈ ਬੈਂਕ ਵਾਲਿਆਂ ਦੀ ਕੋਈ ਮਤਲਬ ਅ, ਖਾਲਸਤਾਨੀ ਸੀ ਵੀ ਤਾਂ ਤੁਹਾਨੂੰ ਇਹ ਮੁੰਡੇ ਨੂੰ ਤੁਹਾਡੇ ਨੂੰ ਆਉਣਾ ਪਿਆ, ਤਾਂ ਇਹ ਹਾਦਸਾ ਵਾਪਰਿਆ?
ਨਹੀਂ ਜੀ, ਹੋਰ ਤਾਂ
ਨਹੀਂ, ਤੁਹਾਨੂੰ ਇਹ ਲੱਗਦਾ ਵੀ ਕੋਈ ਫਰਾਡ ਕਰਦੇ ਆ ਬੈਂਕ ਵਾਲੇ ਕੋਈ ਪੈਸੇ ਨਾਲ ਤੁਹਾਡੇ ਨਾਲ?
ਇਹ ਹਰੇਕ ਗੱਲ ਇਹ ਕਰਦੇ ਜੀ, ਪੈਸਿਆਂ ਪਿੱਛੇ ਹੇਰਾ ਫੇਰੀ ਹਰੇਕ ਗੱਲ ਕਰਦੇ ਆ।
ਅੱਛਾ,
ਹਾਂਜੀ, ਹੋਰ ਬੈਂਕਾਂ ਮਾ ਕਿਸੇ ਮਾ ਨਹੀਂ ਹੋ ਰਿਹਾ ਜਿੰਨਾ ਇਸ ਮਾ ਹੋ ਰਿਹਾ।
ਚਲੋ ਕੋਈ ਨਹੀਂ, ਅਸੀਂ ਇਹ ਵੀ ਆਪਾਂ ਸਵਾਲ ਕਰਾਂਗੇ ਬੈਂਕ ਮਨੇ- ਅ, ਮੈਨੇ- ਮੈਨੇਜਰ ਨੂੰ ਵੀ ਕੀ ਕਹਿੰਦੇ ਨੇ। ਠੀਕ ਹੈ, ਧੰਨਵਾਦ ਤੁਹਾਡਾ ਬਹੁਤ।
ਠੀਕ ਹੈ ਵੀ।
ਸਰ, ਇਹ ਮੋਹਾਲੀ ਜ਼ਿਲ੍ਹੇ ਦੇ ਪਿੰਡ ਮਾਜਰੇ ਵਿੱਚ ਜੋ ਬੈਂਕ ਦੇ ਵਿੱਚ ਦੱਸਿਆ ਗਿਆ ਗੋਲੀ ਚੱਲੀ ਹੈ, ਕੀ ਹੈ ਪੂਰਾ ਮਾਮਲਾ ਜੀ?
ਦੇਖੋ, ਇਹ ਜੀ ਆਪਣਾ ਨਾ ਜਿਹੜੇ ਮਾਜਰੇ ਦੇ ਹੈਗੇ ਸੀ ਜਿਹੜੇ ਦੋ ਮੁੰਡੇ, ਇਹਨਾਂ ਦਾ ਇੱਥੇ ਅਕਾਊਂਟ ਹੈਗਾ ਵਾ ਬੈਂਕ ਦੇ ਵਿੱਚ ਇਹਨਾਂ ਦੇ ਮਦਰ ਦਾ। ਅਤੇ ਹਜੇ ਤੱਕ ਤਾਂ ਜਿਹੜੀ ਹੁਣੀ ਪਤਾ ਲੱਗਿਆ ਹੈ ਕਿ ਇਹਨਾਂ ਦੀ ਆਪਸ ਵਿੱਚ ਜਿਹੜਾ ਸਿਕਿਉਰਿਟੀ ਵਾਲਾ ਹੈ ਉਹਦੇ ਨਾਲ ਬਹਿਸ ਹੋਈ ਸੀ। ਬਹਿਸ ਹੋਣ ਕਾਰਨ ਜਿਹੜੀ ਆ ਫੁਟੇਜ ਵੀ ਅਸੀਂ ਕਢਵਾਈ ਆ ਹੁਣ ਉਹਦੇ ਵਿੱਚ, ਅਤੇ ਉਹਦੇ ਵੱਲੋਂ ਜਿਹੜੀ ਹੈਗੀ ਆ ਗੋਲੀ ਚਲਾਈ ਗਈ ਆ ਉਹਦੇ ਕੋਲੋਂ, ਅਤੇ ਉਹ ਹੁਣ ਪੀ ਜੀ ਆਈ ਲੈ ਗਏ ਆ। ਬਾਕੀ ਦੀ ਤਫਤੀਸ਼ ਕਰਦੇ ਆ ਇਹਦੇ ਵਿੱਚ ਕੀ ਗੱਲਬਾਤ ਆਪਸ ਵਿੱਚ ਹੋਈ ਸੀ ਇਹਨਾਂ ਦੀ, ਕਿਹੜੀ ਗੱਲੋਂ ਇਹਨਾਂ ਦੀ ਜਿਹੜੀ ਲੜਾਈ ਹੋਈ ਆਪਸ ਵਿੱਚ, ਜਿਹਦੇ ਕਰਕੇ ਉਹਨੇ ਗੋਲੀ ਚਲਾਤੀ ਸੀ।
ਕਿੰਨੀਆਂ ਗੋਲੀਆਂ ਲੱਗੀਆਂ ਜੀ?
ਕੋਈ ਲੋੜ
ਇੱਕ ਚਲਾਈ ਆ ਜੀ ਗੋਲੀ, ਉਹ ਉਹ ਮਨੀ ਮੁੰਡਾ ਦੱਸ ਰਿਹਾ ਜਿਹੜਾ ਅ, ਮਾਜਰੇ ਦਾ ਹੈਗਾ ਏ, ਵੀ ਉਹਦੇ ਗੋਲੀ ਲੱਗੀ ਹੈ ਜਿਹੜੀ। ਅਤੇ ਬਾਕੀ ਜਾ ਕੇ ਇੱਕ ਵਾਰ ਪੀ ਜੀ ਆਈ ਦੇਖਦੇ ਹਾਂ ਜੀ, ਉੱਥੋਂ ਰੁਕਾ ਆ ਗਿਆ ਵਾ ਅਗਲੇ।
ਇਹ ਕਿਸ ਤਰ੍ਹਾਂ ਦੀ ਅ, ਤੁਹਾਨੂੰ ਕੀ ਲੱਗਦਾ ਕੋਈ ਲੁੱਟ ਖੋਹ ਦਾ ਅ, ਹੋ ਸਕਦਾ ਮਾਮਲਾ ਜਾਂ ਕੋਈ ਆਏ ਸੀ ਜਾਂ?
ਮਾਮਲਾ ਜੀ ਕੋਈ ਲੁੱਟਣ ਦੇ ਇਰਾਦੇ ਨਾਲ ਆਏ ਸੀ ਨੌਜਵਾਨ ਜਾਂ ਕਿਵੇਂ?
ਨਹੀਂ, ਇਹਨਾਂ ਦੀ ਮਦਰ ਦਾ ਇੱਥੇ ਅਕਾਊਂਟ ਆ। ਜੋ ਅਜੇ ਤੱਕ ਬੈਂਕ ਵਾਲਿਆਂ ਕੋਲ ਜਿਹੜਾ ਅੰਦਰ ਸਟਾਫ ਉਹਨਾਂ ਕੋਲ ਪੁੱਛਗਿੱਛ ਕੀਤੀ, ਉਹਨਾਂ ਨੇ ਇਹੀ ਗੱਲ ਕਹੀ ਕਿ ਇਹਨਾਂ ਦੀ ਆਪਸ ਵਿੱਚ ਕੋਈ ਬਹਿਸ ਹੋਈ ਸੀ ਵੀ ਗਲਤ ਬੋਲਣ ਕਰਕੇ ਕੁਛ ਵੀ ਸਾ- ਸਾਨੂੰ ਵੀ ਤੁਸੀਂ ਗਲਤ ਔਖੇ ਭਾਰੇ ਬੋਲਦੇ ਆ, ਜਿਹਦੇ ਕਰਕੇ ਇਹ ਬਾਹਰ ਨਿਕਲ ਗਏ ਸੀ। ਪਰ ਸਿਕਿਉਰਿਟੀ ਵਾਲਿਆਂ ਨੇ ਜਿਹੜਾ ਫੁਟੇਜ ਦੇਖਿਆ ਬਾਹਰ ਆ ਕੇ, ਉਹਨੇ ਜਿਹੜੀ ਹੈਗੀ ਉਹਦੇ ਪਰ ਗੋਲੀ ਚਲਾਤੀ ਸੀ।
ਤੇ ਜੋ ਸਿਕਿਉਰਿਟੀ ਗਾਰਡ ਹੈ ਜੀ, ਉਹ ਫਿਰ ਅਰੈਸਟ ਕੀਤਾ ਗਿਆ ਜਾਂ
ਹਾਂਜੀ, ਉਹਨੂੰ ਅਸੀਂ ਮੌਕੇ ਤੋਂ ਅਰੈਸਟ ਕਰ ਲਿਆ ਉਹਨੂੰ। ਅਜੇ ਦੇਖਦੇ ਹਾਂ ਜੀ ਅੱਗੇ ਉੱਥੋਂ ਕੀ ਉਹਦੇ ਆਉਂਦਾ ਤੇ ਅੱਗੇ ਕਾਰਵਾਈ ਕੀਤੀ ਜਾਊਗੀ ਜੀ।
ਵਾਹੀਕਲ ਵਗੈਰਾ ਜੀ?
ਵੈਪਨ ਉਹਦੇ ਕੋਲ ਹੀ ਸੀ ਜਿਹੜਾ ਹੈਗਾ, ਲਾਇਸੈਂਸੀ ਹੈਗਾ ਉਹਦੇ ਕੋਲ ਜਿਹੜਾ ਹੈਗਾ ਉਹ ਉਹ ਫਿਰ
ਅੱਛਾ, ਜਿਹੜੇ ਨੌਜਵਾਨ ਦੀ ਗੋਲੀ ਲੱਗੀ ਹੈ ਜੀ, ਕਿਵੇਂ ਉਹਦੀ ਹਾਲਤ ਕਿਵੇਂ ਹੈ ਹੁਣ?
ਦੇਖੋ ਅਜੇ ਜੀ ਸਾਨੂੰ ਇਨਫੋਰਮੇਸ਼ਨ ਪੀਜੀਆਈ ਤੋਂ ਆਈ ਆ ਅਤੇ ਹੁਣ ਜਾ ਕੇ ਅਸੀਂ ਇੱਕ ਵਾਰ ਉੱਥੇ ਦੇਖਦੇ ਹਾਂ ਜੀ ਵੀ ਕੀ ਉਹਦੇ ਹਾਲਾਤ ਹੈਗੇ ਆ, ਉਸ ਹਿਸਾਬ ਨਾਲ ਜਿਹੜੀ ਬਣਦੀ ਕਾਰਵਾਈ ਕੀਤੀ ਜਾਊਗੀ ਜੀ।
ਇੱਕੇ ਨੌਜਵਾਨ ਦੇ ਲੱਗੀ ਉਹ?
ਇੱਕ ਦੀ ਲੱਗੀ ਅਜੇ ਤੱਕ ਜੀ ਜਿਹੜਾ ਹੈਗਾ ਵਾ ਇੱਕ ਦੇ।
ਬੈਂਕ ਵਾਲਿਆਂ ਵੱਲੋਂ ਕੀ ਬਿਆਨ ਦਿੱਤੇ ਗਏ ਜੀ? ਕੋਈ ਲੁੱਟਣ ਦੇ ਇਰਾਦੇ ਨਾਲ ਉਹਨਾਂ ਨੂੰ ਕਿਹਾ ਜੀ?
ਨਹੀਂ, ਅਜੇ ਮੈਨੇਜਰ ਸਾਹਿਬ ਇਹਨਾਂ ਦੇ ਆਏ ਨਹੀਂ ਜੀ ਅਜੇ, ਉਹ ਜਿਹੜੇ ਅਜੇ ਰਸਤੇ ਵਿੱਚ ਆ। ਪਰ ਇਹਦੇ ਵਿੱਚ ਕੋਈ ਜੋ ਫੁਟੇਜ ਵੀ ਕਢਾਈ ਆ, ਕੋਈ ਲੁੱਟ ਦਾ ਇੱਦਾਂ ਦਾ ਕੋਈ ਹੈ ਨਹੀਂ। ਇਹ ਆਪਸ ਇਹਨਾਂ ਦੀ ਲੜਾਈ ਕਰਕੇ ਹੀ ਜਿਹੜਾ ਉਹਨੇ ਗੁੱਸੇ 'ਚ ਆ ਕੇ ਗੋਲੀ ਚਲਾਤੀ ਹੈ ਜੀ।
ਤੇ ਹੁਣ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਹੁਣ ਅਸੀਂ ਅ, ਉੱਥੋਂ ਇਨਫੋਰਮੇਸ਼ਨ ਆਈ ਆ, ਅੱਗੇ ਜਿਹੜੀ ਹੈਗੀ ਆ ਬਣਦੀ ਤਫਤੀਸ਼ ਕਰਕੇ ਜੋ ਵੀ ਆ ਐਫ ਆਈ ਆਰ ਦਰਜ ਕਰਕੇ ਜਿਹੜੀ ਕਾਰਵਾਈ ਅਮਲ 'ਚ ਲਿਆਵਾਂਗੇ ਜੀ ਅੱਗੇ। Thank you.